ਗਿਆਰਾਂ, ਬਾਰਾਂ, ਤੇਰਾਂ ਨੂੰ ਪੈਨ ਇੰਡੀਆ ਲੈਵਲ ਤੇ ਲੱਗਣ ਜਾ ਰਹੀ ਹੈ ਐਗਜ਼ੀਬਿਸ਼ਨ, ਪ੍ਰਬੰਧਕਾਂ ਨੇ ਦਿੱਤੀ ਜਾਣਕਾਰੀ। ਹੌਜ਼ਰੀ ਨੂੰ ਲੁਧਿਆਣਾ ਦਾ ਗੜ੍ਹ ਮੰਨਿਆ ਜਾਂਦਾ ਹੈ, ਤਾਂ ਇਸੇ ਵਿਚਾਲੇ ਲੁਧਿਆਣਾ 'ਚ ਲੱਗਣ ਵਾਲੀ ਪੈਨ ਇੰਡੀਆ ਐਗਜ਼ੀਬਿਸ਼ਨ ਸੰਬੰਧੀ ਲੁਧਿਆਣਾ ਦੇ ਕਾਰੋਬਾਰੀਆਂ ਵੱਲੋਂ ਹੰਗਾਮੀ ਮੀਟਿੰਗ ਤੋਂ ਬਾਅਦ ਪੱਤਰਕਾਰ ਵਾਰਤਾ ਕੀਤੀ ਗਈ, ਜਿਸ ਵਿੱਚ ਉਹਨਾਂ ਜ਼ਿਕਰ ਕੀਤਾ ਕਿ ਗਿਆਰਾਂ, ਬਾਰਾਂ ਅਤੇ ਤੇਰਾਂ ਤਰੀਕ ਨੂੰ ਲੁਧਿਆਣਾ ਦੇ ਵਿੱਚ ਇੱਕ ਵੱਡੀ ਐਗਜ਼ੀਬਿਸ਼ਨ ਲੱਗਣ ਜਾ ਰਹੀ ਹੈ, ਜਿਸ ਦੇ ਵਿੱਚ ਇੰਡੀਆ ਭਾਰਤ ਤੋਂ ਕਾਰੋਬਾਰੀ ਹਿੱਸਾ ਲੈਣਗੇ। ਇਸ ਵਿੱਚ ਨਵੀਂ ਵੈਰਾਈਟੀ ਬਾਰੇ ਵੀ ਦੱਸਿਆ ਜਾਵੇਗਾ। ਉਹਨਾਂ ਨੇ ਦੱਸਿਆ ਕਿ ਇਹ ਰੈਡੀਸਨ ਬਲੂ ਹੋਟਲ ਦੇ ਵਿੱਚ ਐਗਜ਼ੀਬਿਸ਼ਨ ਲੱਗੇਗੀ।
ਹਾਂਜੀ ਸਰ, ਜਿਹੜੀ ਅੱਜ ਮੀਟਿੰਗ ਰੱਖੀ ਗਈ ਹੈ ਕਲੱਬ 'ਚ।
ਥੋੜਾ ਡਿਟੇਲ ਤੇ ਅੱਜ ਦੀ ਮੀਟਿੰਗ ਬਾਰੇ ਸਪੈਸ਼ਲੀ ਬੋਲ ਦਿਓ, ਅੱਜ ਦੀ ਕੀ ਮੀਟਿੰਗ?
ਹਾਂਜੀ।
ਸਰ, ਐਗਜ਼ੀਬਿਸ਼ਨ ਲੱਗਣ ਜਾ ਰਹੀ ਹੈ, ਸੋ ਅ, ਤੁਹਾਡਾ ਨਾਮ ਕੀ ਹੈ, ਕਿਹੜੀ ਐਸੋਸੀਏਸ਼ਨ ਵੱਲੋਂ ਲਾਈ ਜਾ ਰਹੀ ਹੈ ਐਗਜ਼ੀਬਿਸ਼ਨ ਤੇ ਕੀ ਕੁਝ ਖਾਸ ਰਹੇਗਾ, ਉਹਦੇ ਬਾਰੇ ਦੱਸ ਦਿਓ।
ਮੇਰਾ ਨਾਮ ਕਪਿਲ ਜੋਸ਼ੀ ਹੈ ਜੀ। F G M A Fashion Garments Manufacture Association ਸਾਡਾ ਬ੍ਰਾਂਡ ਹੈ, ਜਿਸ ਦੇ ਵਿੱਚ ਸਾਡੇ ਚੇਅਰਮੈਨ ਸ਼੍ਰੀ ਤਰੁਣ ਜੈਨ ਬਾਵਾ ਜੀ, ਪ੍ਰਧਾਨ ਭਜਨ ਕਪੂਰ ਜੀ, ਫਾਈਨੈਂਸ ਸੈਕਟਰੀ ਪੁਨੀਤ ਅਰੋੜਾ ਜੀ, ਸਾਡੇ ਚੀਫ ਐਡਵਾਈਜ਼ਰ ਰਿਸ਼ਭ ਜੈਨ ਜੀ, ਸੈਕਟਰੀ ਸੁਨੀਲ ਸਰੀਨ ਜੀ ਔਰ ਸਾਡੇ ਚੀਫ ਮੈਂਟਰ, ਸਾਡੇ ਜਿਹੜੇ ਹੈਗੇ ਨੇ ਸਾਡੇ ਐਡਵਾਈਜ਼ਰ ਵਿਨੇ ਜੈਨ ਜੀ, ਸਾਡੇ ਸਾਰੇ ਸਾਥੀ ਟੀਮ ਹੈ। ਔਰ ਅੱਜ ਇਹ ਸਾਡੀ ਤੀਸਰੀ ਐਗਜ਼ੀਬਿਸ਼ਨ ਜੋ ਗਿਆਰਾਂ, ਬਾਰਾਂ, ਤੇਰਾਂ ਅਗਸਤ ਨੂੰ ਰੈਡੀਸਨ ਬਲੂ ਦੇ ਵਿੱਚ ਲੱਗਣ ਜਾ ਰਹੀ ਹੈ, ਜਿਸ ਦੇ ਵਿੱਚ ਅੱਜ ਸਾਡੀ ਇਹ ਤੀਸਰੀ ਮੀਟਿੰਗ ਐਗਜ਼ੀਬਿਟਰਾਂ ਦੇ ਨਾਲ ਹੋਈ ਹੈ। ਉਸ ਦੇ ਵਿੱਚ ਅਸੀਂ ਸਾਰੇ ਐਗਜ਼ੀਬਿਟਰਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਜਿਹੜੀ ਤਿਆਰੀ ਨਾਲ ਰਿਲੇਟਿਡ ਜੋ ਵੀ ਗੱਲਬਾਤ ਸੀ, ਉਹ ਡਿਟੇਲ 'ਚ ਡਿਸਕਸ ਕੀਤੀ ਹੈ। ਔਰ ਨਾਲ ਨਾਲ ਪੈਨ ਇੰਡੀਆ ਦੇ ਵਿੱਚ ਅਸੀਂ ਇਨਵੀਟੇਸ਼ਨ ਵੀ ਭੇਜ ਰਹੇ ਹਾਂ, ਜਿਸ ਦੇ ਵਿੱਚ ਅਸੀਂ ਗੱਦੀ ਵਾਲੇ ਸਾਰੇ ਹੋਲਸੇਲਰ, ਸਾਰੇ ਹੀ ਕਸਟਮਰ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਔਰ ਇਸ ਦੇ ਨਾਲ ਨਾਲ ਅਸੀਂ ਇਸ ਐਗਜ਼ੀਬਿਸ਼ਨ ਦੇ ਵਿੱਚ ਆਪਣੇ ਸਾਰੇ ਕਸਟਮਰ ਨੂੰ ਇਹ ਵੀ ਵਿਸ਼ਵਾਸ ਦਿਲਾਉਣਾ ਚਾਹੁੰਦੇ ਹਾਂ ਕਿ ਲੇਟੈਸਟ ਟੈਕਨੋਲੋਜੀ ਦੇ ਲੇਟੈਸਟ ਬ੍ਰਾਂਡਿਡ ਸਾਰੇ ਹੀ ਪ੍ਰੋਡਕਟ ਤੁਹਾਨੂੰ ਇੱਕੋ ਛੱਤ ਦੇ ਵਿੱਚ ਮਿਲਣਗੇ, ਜਿਹੜੇ ਸ਼ਹਿਰ ਦੇ ਵਿੱਚ ਲੇਟੈਸਟ ਕੰਪਨੀਜ਼ ਦੁਆਰਾ, ਫੈਕਟਰੀਜ਼ ਦੁਆਰਾ ਬਣਾਏ ਜਾ ਰਹੇ ਨੇ।
ਸਰ, ਕਿਹੜੇ ਕਿਹੜੇ ਬ੍ਰਾਂਡ ਆ ਰਹੇ ਨੇ, ਕਿੰਨੀਆਂ ਕੰਪਨੀਆਂ ਨਾਲ ਟਾਈ ਅਪ ਹੋਇਆ ਹੁਣ ਤੱਕ, ਕੁਝ ਪਤਾ ਲੱਗ ਸਕਿਆ?
ਤੇ ਓਵਰਆਲ ਇੱਕ ਸੌ ਵੀਹ ਸਾਡੀ ਐਗਜ਼ੀਬਿਸ਼ਨ 'ਚ ਐਗਜ਼ੀਬਿਟਰ ਆ ਚੁੱਕੇ ਨੇ ਔਰ ਪੰਦਰਾਂ ਤੋਂ ਲੈ ਕੇ ਵੀਹ ਐਗਜ਼ੀਬਿਟਰ ਸਾਨੂੰ ਹੋਰ ਵੇਟਿੰਗ ਦੇ ਵਿੱਚ ਨੇ, ਜਿਸ ਦੀ ਅਸੀਂ ਪਲੈਨਿੰਗ ਕਰ ਰਹੇ ਨੇ। ਸਾਡੇ ਪੁਨੀਤ ਅਰੋੜਾ ਜੀ ਬਹੁਤ ਇਸ ਚੀਜ਼ ਨੂੰ ਅੱਛੇ ਤਰੀਕੇ ਨਾਲ ਐਗਜ਼ੀਕਿਊਟ ਕਰ ਰਹੇ ਨੇ ਔਰ ਸਾਨੂੰ ਉਮੀਦ ਹੈ ਕਿ ਪੈਨ ਇੰਡੀਆ ਦੇ ਵਿੱਚ, ਪੂਰੇ ਇੰਡੀਆ 'ਚ ਅਸੀਂ ਪੰਜ ਹਜ਼ਾਰ ਪਲੱਸ ਕਸਟਮਰ ਨੂੰ ਆਪਣੀ ਇਸ ਐਗਜ਼ੀਬਿਸ਼ਨ ਦੇ ਵਿੱਚ ਫੁੱਟਫਾਲ 'ਚ ਅਟਰੈਕਟ ਕਰਨ ਦੇ ਲਈ ਕਾਮਯਾਬ ਹੋਵਾਂਗੇ, ਕਿਉਂਕਿ ਲਾਸਟ ਟੂ ਐਗਜ਼ੀਬਿਸ਼ਨਸ ਦੇ ਵਿੱਚ ਸਾਡਾ ਸਕੋਰ ਤਿੰਨ ਹਜ਼ਾਰ ਪਲੱਸ ਰਿਹਾ ਸੀ। ਉਸ ਨੂੰ ਅਸੀਂ ਹੋਰ ਇੰਪਰੂਵ ਕਰਨ ਦੇ ਲਈ ਉਸ ਨੂੰ ਪੰਜ ਹਜ਼ਾਰ ਤੋਂ ਪਲੱਸ ਕਿਸ ਤਰ੍ਹਾਂ ਕਰਨਾ ਹੈ, ਇਸ ਲਈ ਪੂਰੀ ਟੀਮ ਲੱਗੀ ਹੋਈ ਹੈ। ਜਿਸ ਤਰ੍ਹਾਂ ਸਾਡੀ ਟੈਕਸੀਆਂ ਦਾ ਇੰਤਜ਼ਾਮ, ਫੂਡ ਦਾ ਇੰਤਜ਼ਾਮ, ਕਸਟਮਰ ਦੇ ਲਈ ਸਾਰੀ ਮੈਨੇਜਮੈਂਟ ਦੇ ਇੰਤਜ਼ਾਮ ਦੇ ਲਈ ਪੂਰੀਆਂ ਟੀਮਾਂ ਲੱਗੀਆਂ। ਸਾਡੀ ਕਾਲਿੰਗ ਹੋ ਰਹੀ ਹੈ ਸਾਰੇ ਐਗਜ਼ੀਬਿਟਰ ਨੂੰ, ਗ੍ਰਾਹਕ ਨੂੰ, ਤਾਂ ਜੋ ਇੱਕ ਇਵੈਂਟ ਨੂੰ ਅਸੀਂ ਲੁਧਿਆਣਾ ਦਾ ਇੱਕ ਪ੍ਰਾਈਮ ਇਵੈਂਟ ਬਣਾ ਦਈਏ। ਕਸਟਮਰ ਕੱਲ੍ਹ ਨੂੰ ਸ਼ਹਿਰਾਂ 'ਚ ਬਾਕੀ ਬੈਠੇ ਵੀ ਇਹ ਸੋਚੇ ਕਿ ਯਾਰ, ਗਿਆਰਾਂ ਬਾਰਾਂ ਤਰੀਕ ਨੂੰ ਜਿਹੜੀ ਐਗਜ਼ੀਬਿਸ਼ਨ ਲੱਗ ਰਹੀ ਸੀ, ਉਹਦੇ 'ਚ ਜ਼ਰੂਰ ਜਾਣਾ ਹੈ, ਤਾਂ ਜੋ ਹਰ ਤਰ੍ਹਾਂ ਦੇ ਬ੍ਰਾਂਡ ਸਾਨੂੰ ਉੱਥੇ ਦੇਖਣ ਨੂੰ ਮਿਲ ਸਕਣ।
ਸਰ, ਲੱਗਦਾ ਵੀ ਜਿਸ ਤਰ੍ਹਾਂ ਬੰਗਲਾਦੇਸ਼ ਤੇ ਚਾਈਨਾ ਅ, ਤੇ ਖਾਸ ਕਰਕੇ ਨੇੜੇ ਤੇੜੇ ਦੇ ਜਿਹੜੇ ਮੁਲਕ ਹੈਗੇ ਆ, ਉਹ ਡੋਮੀਨੇਟ ਹੋ ਰਹੇ ਆ ਹੋਜ਼ਰੀ ਇੰਡਸਟਰੀ ਦੇ ਵਿੱਚ। ਸੋ ਅਜਿਹੇ ਦੇ ਵਿੱਚ ਅਜਿਹੀਆਂ ਐਗਜ਼ੀਬਿਸ਼ਨਾਂ ਬੜੀ ਜ਼ਰੂਰੀ ਹੈ, ਕਿਉਂਕਿ ਸਾਡੇ ਜੇਕਰ ਹੋਜ਼ਰੀ ਨੂੰ ਹੋਰ ਆਪਾਂ ਹੋਰ ਉਤਸ਼ਾਹਿਤ ਕਰਨਾ ਤੇ ਜ਼ਰੂਰੀ ਹੈ।
ਦੇਖੋ, ਇਸ ਤਰ੍ਹਾਂ ਵਾ, ਹਰ ਇਨਸਾਨ ਨੂੰ ਜੋ ਮੈਂ ਆਪਣੀ ਜ਼ਿੰਦਗੀ ਦਾ ਫਲਸਫਾ ਬਣਾਇਆ ਹੋਇਆ ਵਾ, ਉਮੀਦ ਤੇ ਦੁਨੀਆ ਟਿਕੀ ਔਰ ਯਤਨ ਕਰਨਾ ਕਰਮ ਸਾਡਾ ਕੰਮ ਹੈ। ਅਸੀਂ ਇਸ ਦੁਨੀਆ 'ਚ ਕਰਮ ਕਰਨ ਆਏ ਹਾਂ। ਆਪਾਂ ਜੇ ਇਸ ਚੀਜ਼ ਨੂੰ ਠੀਕ ਹੈ, ਅਸੀਂ ਮੰਨਦੇ ਗੌਰਮੈਂਟ ਦੀ ਪਾਲਿਸੀਆਂ, ਉਹਨਾਂ ਦੀ ਆਪਣੀਆਂ ਮਜਬੂਰੀਆਂ ਵਾ, ਚਾਈਨਾ ਦੀਆਂ, ਬੰਗਲਾਦੇਸ਼ ਦੀਆਂ, ਬਟ ਸਾਨੂੰ ਸਭ ਤੋਂ ਪਹਿਲਾਂ ਇਹ ਚੀਜ਼ ਨੂੰ ਸਮਝਣਾ ਚਾਹੀਦਾ ਕਿ ਅਸੀਂ ਉਸ ਦੇਸ਼ ਦੇ ਵਿੱਚ ਰਹਿੰਦੇ ਪਏ ਜਿੱਥੇ ਇੱਕ ਸੌ ਚਾਲੀ ਕਰੋੜ ਦਾ ਮੁਲਕ ਹੈ। ਬਾਹਰ ਦੀ ਕੰਪਨੀਆਂ ਸਾਡੇ ਵਿੱਚ ਆ ਕੇ ਯੂਨਿਟ ਲਾ ਰਹੀਆਂ ਨੇ, ਸਾਡੀ ਮੰਡੀ ਨੂੰ ਕੈਚ ਕਰਨਾ ਚਾਹੁੰਦੀਆਂ, then why we disturb? ਅਸੀਂ ਆਪਣੀ ਐਨਰਜੀ ਕੰਮ ਕਰਨ ਤੇ ਲਾਈਏ, ਵਧੀਆ ਪ੍ਰੋਡਕਟ ਬਣਾਈਏ, ਉਹਨਾਂ ਦੇ ਕੰਪੈਰੀਜ਼ਨ ਦੇ ਵਿੱਚ ਪ੍ਰੋਡਕਟ ਬਣਾਵਾਂਗੇ, ਕਿਉਂ ਆਪਾਂ ਮਾਲ ਨਹੀਂ ਵੇਚ ਪਾਵਾਂਗੇ? ਮੈਂ ਆਪਣੇ ਸਾਰੇ ਦੁਕਾਨਦਾਰ ਭਰਾਵਾਂ ਨੂੰ, ਸਾਰੇ ਮੈਨੂਫੈਕਚਰ ਭਰਾਵਾਂ ਨੂੰ ਇਹ ਅਪੀਲ ਕਰਨਾ ਚਾਹਾਂਗਾ ਕਿ ਭਰਾਵੋ, ਦਿਲ ਨਾ ਛੋਟਾ ਕਰੋ, ਆਪਣੇ ਪ੍ਰੋਡਕਟ ਨੂੰ, ਆਪਣੇ ਪ੍ਰੋਡਕਟ ਦੇ ਵਿੱਚ ਇੰਨੀ ਜਾਨ ਪਾਈਏ। ਕਹਿੰਦੇ ਨਾ ਕਿ ਜਿੱਥੇ ਵੀ ਗੁੜ ਹੁੰਦਾ ਹੈ ਤੇ ਮੱਖੀ ਆਪਣੇ ਆਪ ਆਉਂਦੀ ਹੈ। ਆਪਾਂ ਆਪਣੇ ਪ੍ਰੋਡਕਟ ਦੇ ਵਿੱਚ ਜਾਨ ਪਾਈਏ, ਆਪਣੀ ਆਈਟਮ 'ਚ ਜਾਨ ਉਹ ਵੀ ਰੇਟ ਸਹੀ ਹੋਊਗਾ, ਆਪਾਂ ਲੇਬਰ ਦੇ ਨਾਲ ਵੀ ਸਹੀ ਤਰੀਕੇ ਨਾਲ ਡੀਲ ਕਰਾਂਗੇ ਤਾਂ ਆਪਣੇ ਆਪ ਮਾਹੌਲ ਵਧੀਆ ਬਿਜ਼ਨਸ ਦਾ ਬਣੂਗਾ।
ਸਰ, ਲੱਗਦਾ ਐਗਜ਼ੀਬਿਸ਼ਨ ਸੈਂਟਰਾਂ ਦੀ ਲੋੜ ਹੈਗੀ ਲੁਧਿਆਣੇ ਦੇ ਵਿੱਚ?
ਸਰ, ਕੀ ਫੀਸ ਰੱਖੀ ਗਈ ਸੀ?
ਦੇਖੋ, ਇਹ ਤਾਂ ਭਾਜੀ ਤੁਸੀਂ ਸਾਡੇ ਦਿਲ ਦੀ ਇੱਕ ਕਹਿੰਦੇ ਨਾ ਦੁੱਖ ਦੀ ਰਗ ਤੇ ਹੱਥ ਰੱਖਤਾ। ਇਹ ਪਿਛਲੇ ਛੇ ਸਾਲ ਤੋਂ ਸਾਡੇ ਚੇਅਰਮੈਨ ਤਰੁਣ ਜੈਨ ਬਾਬਾ ਜੀ ਦੀ ਲੜਾਈ ਲੜ ਰਹੇ ਨੇ ਕਿ ਪੰਜਾਬ ਦੇ ਵਿੱਚ, ਖਾਸ ਕਰ ਲੁਧਿਆਣੇ ਦੇ ਵਿੱਚ ਸਾਨੂੰ ਇੱਕ ਸ਼ਹਿਰ ਦੇ ਨੇੜੇ ਇੱਕ ਐਗਜ਼ੀਬਿਸ਼ਨ ਸੈਂਟਰ ਚਾਹੀਦਾ ਹੈ, ਜਿਹੜੀ ਅਸੀਂ ਸਾਡੇ ਹੁਣ ਮਾਨਯੋਗ ਮੰਤਰੀ ਜੀ ਬਣੇ ਨੇ ਬਿੱਟੂ ਜੀ, ਉਹਨਾਂ ਅੱਗੇ ਵੀ ਬੇਨਤੀ ਕਰਾਂਗਾ। ਸਾਡੇ ਬਾਬਾ ਜੀ ਯਤਨ ਕਰ ਰਹੇ ਨੇ ਕਿ ਕੋਈ ਅੱਛਾ ਅਸੀਂ ਮੰਤਰੀ ਬੁਲਾ ਕੇ ਲੈ ਕੇ ਆਈਏ, ਤਾਂ ਜੋ ਜਿਹੜੀ ਸਾਡੀਆਂ ਛੋਟੀ ਛੋਟੀ ਦਿੱਕਤਾਂ ਨੇ, ਹੈ ਤਾਂ ਛੋਟੀ ਜਿਹੀ ਨਹੀਂ, ਸਰਕਾਰ ਲਈ ਕੋਈ ਵੱਡੀ ਚੀਜ਼ ਨਹੀਂ ਹੈ। ਅਸੀਂ ਪੰਜਾਬ ਸਰਕਾਰ ਅੱਗੇ ਵੀ ਬੇਨਤੀ ਕਰਾਂਗੇ ਕਿ ਸਾਨੂੰ ਇਸ ਚੀਜ਼ ਦੀ ਬਹੁਤ ਜ਼ਰੂਰਤ ਹੈ। ਹੋਟਲਾਂ ਦੇ ਵਿੱਚ ਠੀਕ ਹੈ, ਅਸੀਂ ਆਪਣਾ ਅਫੋਰਡ ਕਰ ਲੈਂਦੇ ਕਰ ਲੈਂਦੇ ਨੇ ਕਿ ਇੱਕ ਬਿਜ਼ਨਸ ਦਾ ਦਾਇਰਾ ਤਾਂ ਇੱਕ ਐਗਜ਼ੀਬਿਸ਼ਨ ਸੈਂਟਰ ਦੇ ਵਿੱਚ ਕਸਟਮਰ ਆਉਂਦਾ, ਉਹਦਾ ਇੱਕ ਇੰਪੈਕਟ ਬਹੁਤ ਅੱਛਾ ਬਣਦਾ ਹੈ।
ਕਰੋਨਾ ਤੋਂ ਬਾਅਦ ਲੱਗਦਾ ਕਿ ਹੌਜ਼ਰੀ ਇੰਡਸਟਰੀ ਨੂੰ ਵੱਡਾ ਜਿਹੜਾ ਘਾਟਾ ਪਿਆ ਸੀ, ਹੁਣ ਇਹਨੂੰ ਬੂਮ ਕਰਨ ਵਾਸਤੇ ਇੱਕ ਵੱਡਾ ਮੌਕਾ ਵਾ, ਵਧੀਆ ਜਿਹੜੀ ਹੈ ਪਲੇਟਫਾਰਮ ਮਿਲ ਰਿਹਾ।
ਮੇਰੇ ਭਾਈ ਸਾਹਿਬ ਦੀ ਗੱਲ ਨਾਲ ਬਿਲਕੁਲ ਐਗਰੀ ਕਰਦਾ ਭਾਜੀ। ਇਸ ਐਗਜ਼ੀਬਿਸ਼ਨਾਂ ਦਾ ਮੰਤਵ ਹੀ ਇਹੀ ਆ, ਆਪਾਂ ਇੱਕ ਘਰ 'ਚ ਬੈਠੇ ਹਾਂ, ਆਪਾਂ ਇੱਕ ਮਾਹੌਲ ਨੂੰ ਬੂਸਟ ਕਰਾਂਗੇ। ਅੱਜ ਤਿੰਨ ਲੱਗ ਰਹੀਆਂ ਸੇਮ ਡੇਟ 'ਤੇ, ਕਿਉਂ ਲੱਗ ਰਹੀਆਂ? ਸਭ 'ਚ ਜੋਸ਼ ਆ। ਸਾਨੂੰ ਰੋਜ਼ ਸਾਡੇ ਪੁਨੀਤ ਜੀ ਨੂੰ ਰੋਜ਼ ਰਿਫਿਊਜ਼ਲ ਆ ਰਹੀ ਹੈ, ਅਸੀਂ ਕਰ ਰਹੇ ਹਾਂ ਦੋ ਦੋ ਤਿੰਨ ਤਿੰਨ ਬੰਦਿਆਂ ਨੂੰ। ਕਿਉਂ? ਅਗਲਾ ਕਹਿੰਦਾ ਯਾਰ ਕੁਛ ਨਾ, ਅਸੀਂ ਕੰਮ ਕਰਦੇ ਪਏ ਹਾਂ, ਇੱਕ ਬ੍ਰਾਂਡ ਪ੍ਰਮੋਸ਼ਨ ਤਾਂ ਹੈ ਨਾ। ਉਸੇ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਦੇਖੋ, ਮੈਂ ਤੁਹਾਨੂੰ ਫਿਰ ਉਸੇ ਗੱਲ 'ਤੇ ਆਵਾਂਗਾ, ਆਪਣੇ ਕੰਮ 'ਤੇ ਆਪਾਂ ਧਿਆਨ ਦਈਏ, ਆਪਾਂ ਨੈਗੇਟਿਵਿਟੀ ਵੱਲ ਜਾਈਏ, ਕੰਮ ਦੀ ਕੋਈ ਕਮੀ ਨਹੀਂ। ਇੱਕ ਸੌ
ਸਰ, ਕੋਈ ਐਂਟਰੀ ਫੀਸ ਵੀ ਰੱਖੀ ਗਈ ਹੈ ਤੁਹਾਡੇ ਕੋਲ ਨਾਲ ਉਹਦੇ ਐਗਜ਼ੀਬਿਸ਼ਨ ਦੇ ਵਿੱਚ?
ਸਰ ਇਸ ਤਰ੍ਹਾਂ ਵਾ ਜੀ, ਇਸ ਹੋਟ ਇਹ ਚੀਜ਼ਾਂ ਫਾਈਨਾਂਸ ਦੀਆਂ ਮੈਂ ਡਿਸਕਸ ਨਹੀਂ ਕਰ ਸਕਦਾ, ਲੇਕਿਨ ਇਹ ਚੀਜ਼ਾਂ ਹੁੰਦੀਆਂ, ਖਰਚੇ ਹੁੰਦੇ ਆ, ਐਂਟਰੀ ਫੀਸ ਨੋਮੀਨਲੀ ਹੁੰਦੀ ਆ। ਅਸੀਂ ਇਹ ਚਾਹੁੰਦੇ ਹਾਂ ਕਿ ਇਹੀ ਚੀਜ਼ ਮੈਂ ਭਾਜੀ ਦੀ ਗੱਲ 'ਤੇ ਆ ਰਿਹਾ, ਐਗਜ਼ੀਬਿਸ਼ਨਾਂ ਜੇ ਐਂਟਰੀ ਫੀਸਾਂ ਨਹੀਂ ਰੱਖਦੇ, ਖਰਚੇ ਆ ਭਾਜੀ ਐਡਵਰਟਾਈਜ਼ਮੈਂਟ ਦੇ ਹਰ ਚੀਜ਼ ਦੇ। ਐਗਜ਼ੀਬਿਸ਼ਨ ਸੈਂਟਰ ਹੋਏਗਾ, ਬੰਦਾ ਆਪਣੀ ਸੁਵਿਧਾ ਦੇ ਅਨੁਸਾਰ।
ਸਰ, ਕਿਹਨੂੰ ਕੰਟੈਕਟ ਕੀਤਾ ਜਾਵੇ ਤੁਹਾਨੂੰ ਜੋ ਇਸ ਚੀਜ਼ ਨਾਲ ਜੁੜਨਾ ਹੋਵੇ?
ਸਰ ਦੇਖੋ, ਸਾਡੀ ਟੀਮ ਦੇ ਵਿੱਚ ਸਾਡੇ ਪੁਨੀਤ ਅਰੋੜਾ ਜੀ ਫਾਈਨਾਂਸ ਸੈਕਟਰੀ ਨੇ, ਜਿਹੜਾ ਸਾਰਾ।